ਸਿਟੀ ਪੁਲਿਸ ਰਾਜਪੁਰਾ ਵਿੱਚ ਨਵੇਂ ਆਏ ਐਸਐਚਓ ਬਲਵਿੰਦਰ ਸਿੰਘ ਵੱਲੋਂ ਡਰੱਗ ਇੰਸਪੈਕਟਰ ਦੇ ਨਾਲ ਨਸ਼ਾ ਤਸਕਰਾਂ ਦੇ ਖਿਲਾਫ ਵੱਡੀ ਕਾਰਵਾਈ। ਸਿਵਲ ਹਸਪਤਾਲ ਰਾਜਪੁਰਾ ਦੇ ਸਾਹਮਣੇ ਬਣੀਆਂ ਦਵਾਈਆਂ ਦੀ ਦੁਕਾਨਾਂ ਉੱਤੇ ਪਹੁੰਚ ਕੇ ਡਰੱਗ ਇੰਸਪੈਕਟਰ ਨੇ ਦਵਾਈਆਂ ਦੀ ਕੀਤੀ ਜਾਂਚ। ਇਲਾਕੇ ਦੇ ਵਿੱਚ ਜਗ੍ਹਾ ਜਗ੍ਹਾ ਨਾਕੇ ਲਾ ਕੇ ਸ਼ਰਾਰਤੀ ਅੰਸਰਾਂ ਦੀ ਕੀਤੀ ਜਾਂਚ। ਸ਼ੱਕੀ ਗੱਡੀਆਂ ਦੀ ਵੀ ਲਈ ਪੁਲਿਸ ਪਾਰਟੀ ਨੇ ਤਲਾਸ਼ੀ। ਕਾਲਜ ਦੇ ਬਾਹਰ ਅਵਾਰਾ ਘੁੰਮਦੇ ਨੌਜਵਾਨਾਂ ਤੇ ਵੀ ਕਸਿਆ ਸ਼ਿਕੰਜਾ ਅਤੇ ਕੁਝ ਨੌਜਵਾਨਾਂ ਨੂੰ ਲਿਆ ਹਿਰਾਸਤ ਵਿੱਚ। ਸਿਟੀ ਪੁਲਿਸ ਦੇ ਐਸਐਚਓ ਬਲਵਿੰਦਰ ਸਿੰਘ ਭਾਰੀ ਪੁਲਿਸ ਫੋਰਸ ਦੇ ਨਾਲ ਪਹੁੰਚੇ ਢੇਹਾ ਬਸਤੀ ਦੇ ਸ਼ੱਕੀ ਮਕਾਨਾਂ ਦੇ ਵਿੱਚ। ਪੁਲਿਸ ਪਾਰਟੀ ਨੇ ਸ਼ੱਕੀ ਮਕਾਨਾਂ ਦੇ ਅੰਦਰ ਜਾ ਕੇ ਸਮਾਨਾਂ ਦੀ ਲਈ ਤਲਾਸ਼ੀ। ਸ਼ੱਕੀ ਮਕਾਨਾਂ ਦੀ ਤਲਾਸ਼ੀ ਲੈਣ ਦੇ ਨਾਲ ਨਾਲ ਸ਼ੱਕੀ ਯੁਵਕਾਂ ਬਾਰੇ ਵੀ ਉਹਨਾਂ ਦੇ ਪਰਿਵਾਰ ਦੇ ਲੋਕਾਂ ਕੋਲੋਂ ਪੁੱਛਿਆ।
ਨਸ਼ੇ ਦੇ ਖਿਲਾਫ ਚਲਾਈ ਮੁਹਿੰਮ ਦੇ ਵਿੱਚ ਐਸਐਚਓ ਬਲਵਿੰਦਰ ਸਿੰਘ ਨੇ ਖੁਦ ਕਮਾਨ ਸੰਭਾਲੀ ਅਤੇ ਖੁਦ ਹੀ ਸ਼ੱਕੀ ਮਕਾਨਾਂ ਦੀ ਤਲਾਸ਼ੀ ਲੈਂਦੇ ਦਿਖੇ ਐਸਐਚਓ ਬਲਵਿੰਦਰ ਸਿੰਘ।
ਸਾਡੇ ਨਹੀਂ ਕੋਈ ਏਦਾਂ ਦਾ ਕੰਮ ਬਾਬੂ ਜੀ, ਸਾਡੇ ਘਰ ਦਾ ਫਰੋਲਾ ਵੀ ਲੈ ਸਕਦਾ ਕਿਸੇ। ਅਸੀਂ ਤਾਂ ਖੁਦ ਗਰੀਬ ਆ ਤੇ ਘਰ ਦੀ ਹਾਲਾਤ ਹੀ ਦੇਖ ਲਓ।
ਪਰਚਾ ਪੁਰਚਾ ਤਾਂ ਨਹੀਂ ਪਹਿਲਾਂ ਕੋਈ?
ਨਾ ਜੀ, ਕਦੀ ਵੀ ਨਹੀਂ ਹੋ ਸਕਦਾ ਬਾਬੂ ਜੀ। ਵੀਰਬਲ ਨਾਮ ਦਾ ਇਹਦਾ, ਵੀਰਬਲ ਨਾਮ ਦਾ। ਦੇਖ ਲਓ ਬਾਬੂ ਜੀ, ਦੇਖ ਲਓ ਤੁਸੀਂ, ਦੇਖ ਸਕਦੇ ਹੋ ਬਾਬੂ ਜੀ, ਤਾਂ ਅੱਜ ਘਰ ਰਹੇਗਾ ਬਾਹਰ ਤੋਂ ਕੁਝ
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਸਾਡੀ ਡਿਊਟੀ ਹੈ।
ਨਹੀਂ।
ਇਸ ਮੌਕੇ ਤੇ ਸਿਟੀ ਪੁਲਿਸ ਦੇ ਨਵੇਂ ਆਏ ਐਸਐਚਓ ਬਲਵਿੰਦਰ ਸਿੰਘ ਨੇ ਜਾਣਕਾਰੀ ਦਿੰਦੇ ਹੋਏ ਪੱਤਰਕਾਰਾਂ ਨੂੰ ਦੱਸਿਆ।
ਮੈਂ ਕੱਲ੍ਹ ਇੱਥੇ ਜੁਆਇਨ ਕੀਤਾ ਆ। ਸਭ ਤੋਂ ਪਹਿਲਾਂ ਮੈਨੂੰ ਅਫਸਰਾਂ ਵੱਲੋਂ ਹਦਾਇਤਾਂ ਸੀ ਵੀ ਰਾਜਪੁਰੇ ਸ਼ਹਿਰ ਨੂੰ ਨਸ਼ਾ ਮੁਕਤ ਕਰਨਾ। ਜਿੱਥੇ ਤੱਕ ਮੇਰੀ ਪੂਰੀ ਕੋਸ਼ਿਸ਼ ਹੈ ਵੀ ਮੈਂ ਰਾਜਪੁਰੇ ਨਸ਼ਾ ਮੁਕਤ ਕਰਾਂਗਾ। ਪਹਿਲਾਂ ਮੈਂ ਡਰੱਗ ਵਾਲੀ ਉਸ 'ਤੇ ਕੀਤਾ, ਦੁਕਾਨਾਂ ਤੇ ਰੇਡ, ਡਰੱਗ ਇੰਸਪੈਕਟਰ ਸਾਹਿਬ ਨੂੰ ਫ੍ਰੀ ਕਰਕੇ ਅੱਗੇ ਭੇਜਿਆ। ਉਸ ਤੋਂ ਬਾਅਦ ਹੁਣ ਜਿਹੜੀ ਆ ਬਸਤੀ ਹੈ, ਇੱਥੇ ਢੇਹਾ ਬਸਤੀ ਕਿਹਾ ਜਾਂਦਾ ਇੱਥੇ ਇੱਥੇ ਮੈਨੂੰ ਪਤਾ ਲੱਗਦਾ ਵੀ ਕੁਛ ਮਤਲਬ ਕਿ ਸ਼ਰਾਰਤੀ ਅਨਸਰ ਨੇ ਜਿਹੜੇ ਨਸ਼ਾ ਨੁਸ਼ਾ ਵੇਚਦੇ ਨੇ, ਨਸ਼ਾ ਕਰਨ ਦੇ ਆਦੀ ਵੀ ਨੇ, ਚੋਰੀਆਂ ਵੀ ਕਰਦੇ ਨੇ। ਇਸ ਕਰਕੇ ਮੈਂ ਇੱਥੇ ਰੇਡ ਕੀਤੀ ਸੀ। ਉਹ ਪੰਜ ਚਾਰ ਬੰਦੇ ਹੈਗੇ ਸੀ, ਉਹਨਾਂ ਤੇ ਸਾਰਿਆਂ ਦਾ ਰੇਡ ਕਰਕੇ ਆਏ ਸਾਰੀ ਬਸਤੀ 'ਚ, ਤੇ ਅਗਰ ਸਾਨੂੰ ਮਿਲਦੇ ਆ ਤਾਂ ਖਿਲਾਫ ਕਾਰਵਾਈ।
ਸਰ, ਕੁਝ ਦਿਨਾਂ ਤੋਂ ਇੱਕ ਵੀਡੀਓ ਵਾਇਰਲ ਹੋ ਰਹੀ ਹੈ ਤੇ ਉਸੀ ਅ, ਅ, ਦਰਮਿਆਨ ਬਦਲੀ ਹੋਣਾ ਤੇ ਤੁਹਾਡਾ ਇੱਥੇ ਆਣਾ ਤੇ ਤੁਹਾਡਾ ਰੇਡ ਕਰਨਾ, ਕਿਆ ਇਹ ਸਾਰਾ ਕੁਝ ਮੈਚ ਕਰਦਾ ਆਪਸ 'ਚ?
ਇਸ ਦੇ ਬਾਰੇ ਅਫਸਰ ਦੱਸ ਸਕਦੇ ਆ। ਮੈਨੂੰ ਤਾਂ ਹੁਕਮ ਹੋਇਆ ਸੀ ਵੀ ਤੁਸੀਂ, ਮੈਂ ਆ ਕੇ ਜੁਆਇਨ ਕੀਤਾ ਸੀ ਵੀ ਤੁਸੀਂ ਐਸਐਚਓ ਸਿਟੀ ਰਾਜਪੁਰਾ ਜਾ ਕੇ ਜੁਆਇਨ ਕਰੋ। ਮੈਂ ਆ ਕੇ ਇੱਥੇ ਜੁਆਇਨ ਕੀਤਾ ਤੇ ਮੈਨੂੰ ਹਦਾਇਤਾਂ ਹੋਈਆਂ ਵੀ ਆਹ ਕੰਮ ਇੱਥੇ ਕਰਨੇ ਨੇ। ਮੈਂ ਉਹਨਾਂ ਨੂੰ ਪਹਿਲ ਦੇ ਆਧਾਰ ਤੇ, ਸਭ ਤੋਂ ਪਹਿਲ ਦਾ ਆਧਾਰ ਅਫ- ਅਫਸਰਾਂ ਵੱਲੋਂ ਹਦਾਇਤਾਂ ਨੇ ਵੀ ਨਸ਼ਾ ਮੁਕਤ ਬਣਾਉਣਾ। ਮੇਰੇ ਡੀਐਸਪੀ ਸਾਹਿਬ ਵੱਲੋਂ, ਮੇਰੇ ਐਸਐਸਪੀ ਸਾਹਿਬ ਵੱਲੋਂ ਆਹੀ ਹਦਾਇਤਾਂ ਨੇ ਵੀ ਕੋਈ ਵੀ ਨਸ਼ੇ ਵਾਲੇ ਨੂੰ ਬਖਸ਼ਿਆ ਨਹੀਂ ਜਾਏਗਾ।
ਸਰ ਅਕਸ-
ਸਰ, ਅਸੀਂ ਅਸੀਂ ਸਮਝੀਏ ਕਿ ਵੀਡੀਓ ਜਿਹੜੀ ਵਾਇਰਲ ਹੋਈ ਹੈ, ਪ੍ਰਦੀਪ ਨੇ ਗੱਲ ਕੀਤੀ ਹੈਗੀ, ਤੇ ਉਸ ਤੋਂ ਬਾਅਦ ਉਸੇ ਜਗ੍ਹਾ ਤੇ ਆ ਕੇ ਤੁਹਾਡੀ ਪਹਿਲੀ ਰੇਡ ਸੀਗੀ ਇਹ?
ਬਿਲਕੁਲ ਜੀ, ਬਿਲਕੁਲ ਬਿਲਕੁਲ।
ਸਰ, ਅਕਸਰ ਜਦ ਵੀ ਕੋਈ ਨਵੇਂ ਅ, ਅਫਸਰ ਆਉਂਦੇ ਹੈ ਤੇ ਉਹ ਪਹਿਲਾਂ ਪਹਿਲਾਂ ਰੇਡ ਕਰਦੇ ਆ ਤੇ ਉਸ ਤੋਂ ਬਾਅਦ ਸ਼ਾਂਤ ਹੋ ਕੇ ਬੈਠ ਜਾਂਦੇ ਤੇ ਨਸ਼ੇ ਦਾ ਕਾਰੋਬਾਰ ਫਿਰ ਚਾਲੂ ਹੋ ਜਾਂਦਾ ਹੈ।
ਪ੍ਰਦੀਪ ਜੀ, ਗੱਲ ਇਸ ਤਰ੍ਹਾਂ, ਮੈਂ ਪਹਿਲਾਂ ਵੀ ਇੱਥੇ ਇੱਕ ਸਾਲ ਐਸਐਚਓ ਰਹਿ ਕੇ ਗਿਆ, ਮੈਂ ਉਸ ਟਾਈਮ ਵੀ ਨਹੀਂ ਕਿਸੇ ਨੂੰ ਬਖਸ਼ਿਆ ਤੇ ਹੁਣ ਵੀ ਨਹੀਂ ਬਖਸ਼ਾਂਗਾ।
ਠੀਕ ਹੈ।
ਠੀਕ ਹੈ ਜੀ।
ਤੇ ਕੁਝ ਮੈਸੇਜ ਦੇਣਾ ਚਾਹੋਗੇ ਨਸ਼ੇ?
ਅਗਰ ਇਹ ਮੈਂ ਮੈਸੇਜ ਦੇਣਾ ਚਾਹੂੰਗਾ, ਅਗਰ ਕੋਈ ਵੀ ਬੰਦਾ ਨਸ਼ਾ ਕਰਨ ਦਾ ਆਦੀ ਹੈਗਾ ਔਰ ਉਹ ਛੱਡਣਾ ਚਾਹੁੰਦਾ ਆ, ਉਹ ਸਾਡੇ ਕੋਲ ਬੇਝਿਜਕ ਹੋ ਕੇ ਆ ਜਾਏ। ਅਗਰ ਤੁਹਾਡੇ ਮਾਧਿਅਮ ਆਉਂਦਾ ਆ, ਕਿਸੇ ਨੂੰ ਵੀ ਪਤਾ ਲੱਗਦਾ ਵੀਡੀਓ ਦੇਖ ਕੇ, ਉਹ ਸਾਡੇ ਕੋਲ ਆ ਸਕਦਾ ਆ। ਅਸੀਂ ਉਹਦਾ ਫ੍ਰੀ ਇਲਾਜ ਕਰਾਵਾਂਗੇ। ਉਸ ਦੇ ਉੱਪਰ ਕੋਈ ਐਫ ਆਈ ਆਰ ਨਹੀਂ ਦਰਜ ਕਰਾਂਗੇ, ਉਸ ਦੇ ਉੱਪਰ ਕੋਈ ਕਾਨੂੰਨੀ ਕਾਰਵਾਈ ਨਹੀਂ ਕਰਾਂਗੇ।
ਉਹਨਾਂ ਨੂੰ ਕੀ ਚੇਤਾਵਨੀ ਹੈ ਜਿਹੜੇ ਕੰਮ
ਉਹਨਾਂ ਜਿਹੜੇ ਵੇਚਣ ਵਾਲੇ ਨੇ, ਉਹਨਾਂ ਵਾਸਤੇ ਆਹ ਚੇਤਾਵਨੀ ਆ ਵੀ ਉਹ ਤਾਂ ਛੱਡ ਦਿਓ, ਨਹੀਂ ਤਾਂ ਉਹਨਾਂ ਦੇ ਖਿਲਾਫ ਐਫ ਆਈ ਆਰ ਦਰਜ ਹੋਣਗੀਆਂ। ਬਿਲਕੁਲ ਕਿਸੇ ਨੂੰ ਬਖਸ਼ਿਆ ਨਹੀਂ ਜਾਏਗਾ, ਇੱਕ ਪਰਸੈਂਟ ਵੀ ਨਸ਼ੇ ਦੇ ਵਿੱਚ ਕਿਸੇ ਨੂੰ ਛੱਡਿਆ ਨਹੀਂ ਜਾਊਗਾ। ਅਗਰ ਕੋਈ ਛੱਡਣਾ ਚਾਹੁੰਦਾ ਹੈ, ਉਹ ਸਾਡੇ ਕੋਲ ਆ ਸਕਦਾ ਆ। ਤੁਹਾਡੇ ਕਹੇ ਮਾ- ਮਾਧਿਅਮ ਰਾਹੀਂ ਦੱਸ ਕੇ ਤੁਹਾਨੂੰ ਆ ਸਕਦਾ ਸਾਡੇ ਕੋਲ। ਅਸੀਂ ਉਹਨੂੰ ਐਡਮਿਟ ਕਰਾਵਾਂਗੇ, ਦਵਾਈ ਦਵਾਵਾਂਗੇ, ਸਰਕਾਰ ਤੋਂ ਬੇਨਤੀ ਕਰਕੇ ਉਹਨੂੰ ਬਿਲਕੁਲ ਹੀ ਫ੍ਰੀ ਕਰਾਵਾਂਗੇ। ਠੀਕ ਹੈ ਜੀ।